ਸਾਡੇ ਕੋਲ 800 ਬੰਦਾ ਕੰਮ ਕਰਦਾ, ਉਹਨਾਂ ਨੂੰ ਜਿਹੜੀ ਤਨਖਾਹ ਹੈ ਉਹ ਭਾਨਾ ਸਿੱਧੂ ਦੇ ਕੇ ਜਾਂਦਾ। ਅਨਪੜ੍ਹ ਤੂੰ ਹੈਗਾ, ਤੈਨੂੰ ਕਿਸੇ ਅੱਖਰ ਦਾ ਪਤਾ ਨਹੀਂ ਲੱਗਦਾ। ਸਵੇਰੇ ਉੱਠਦਾ, ਮੂੰਹ ਧੋਤਾ ਨਹੀਂ ਹੁੰਦਾ, ਅੱਖਾਂ 'ਚ ਗਿੱਡ ਹੁੰਦੀ। ਲਾਈਵ ਨੂੰ ਤੂੰ ਲੈਬ ਦੱਸਦਾ। ਸਵੇਰੇ ਉੱਠ ਕੇ ਮੰਜੇ ਪਰ ਜਦੇ ਕਹਿ ਦਿੰਦਾ, ਭਗਵੰਤ ਮਾਨ ਮੇਰੀਆਂ ਗੱਲਾਂ ਦਾ ਜਵਾਬ ਦੇਵੇ, ਭਗਵੰਤ ਮਾਨ ਮੇਰੇ ਬਰਾਬਰ ਬਹਿ ਕੇ ਗੱਲ ਕਰੇ। ਤੇਰੇ ਕੋਲ ਕਿਹੜਾ ਇਹੋ ਜਿਹਾ ਥਰਮਾਮੀਟਰ ਹੈ ਵੀ ਤੂੰ ਆਉਂਦੇ ਸਾਰ ਹੀ ਬੰਦਾ ਤੇਰੇ ਕੋਲ ਆਉਂਦਾ, ਕੋਈ ਗੱਲ ਦੱਸਦਾ, ਤੈਨੂੰ ਉਦੋਂ ਹੀ ਪਤਾ ਲੱਗ ਜਾਂਦਾ, ਦੂਏ ਦਾ ਤੂੰ ਪੱਖ ਨਹੀਂ ਸੁਣਦਾ। ਭਾਨੇ, ਹੁਣ ਤੈਨੂੰ ਚੈਲੰਜ ਹੈ, ਤੂੰ ਇਹ ਚੀਜ਼ ਪ੍ਰੂਫ ਕਰਨੀ ਹੈ ਕੋਰਟ ਦੇ ਵਿੱਚ ਵੀ, ਲੋਕਾਂ ਦੇ ਵਿੱਚ ਵੀ, ਤੂੰ ਇਹ ਚੀਜ਼ ਪ੍ਰੂਫ ਕਰਨੀ ਹੈ ਵੀ ਅਸੀਂ ਇਹਨਾਂ ਦੇ ਨਾਲ ਠੱਗੀ ਕਰੀ ਹੈ।
ਭਾਨਾ ਸਿੱਧੂ ਮੁੜ ਵਿਵਾਦਾਂ 'ਚ ਫਸ ਗਿਆ। ਭਾਨਾ ਸਿੱਧੂ ਖਿਲਾਫ ਮੁੜ ਤੋਂ ਇੱਕ ਟਰੈਵਲ ਏਜੰਸੀ ਚਲਾਉਣ ਵਾਲੇ ਏਜੰਟ ਨੇ ਵੀਡੀਓ ਬਣਾ ਕੇ ਨਾ ਸਿਰਫ ਭੜਾਸ ਕੱਢੀ, ਸਗੋਂ ਭਾਨਾ ਸਿੱਧੂ ਨੂੰ ਕਾਨੂੰਨੀ ਕਾਰਵਾਈ ਲਈ ਤਿਆਰ ਹੋਣ ਦੀ ਚੇਤਾਵਨੀ ਵੀ ਦਿੱਤੀ। ਮੋਹਾਲੀ ਦੇ ਇਸ ਏਜੰਟ ਦਾ ਇਲਜ਼ਾਮ ਹੈ ਕਿ ਭਾਨਾ ਸਿੱਧੂ ਨੇ ਇੱਕ ਵਿਅਕਤੀ ਦੇ ਕਹਿਣ ਤੇ ਬਿਨਾਂ ਏਜੰਟ ਦਾ ਪੱਖ ਜਾਣੇ ਉਸ ਦੇ ਦਫ਼ਤਰ ਫੋਨ ਕੀਤਾ, ਜਦਕਿ ਜਿਸ ਵਿਅਕਤੀ ਲਈ ਭਾਨਾ ਸਿੱਧੂ ਨੇ ਉਹਨਾਂ ਨੂੰ ਫੋਨ ਕੀਤਾ, ਉਹ ਉਹਨਾਂ ਨੂੰ ਬਲੈਕਮੇਲ ਕਰ ਰਿਹਾ ਹੈ ਅਤੇ ਮੁਫਤ 'ਚ ਵਿਦੇਸ਼ ਭੇਜਣ ਸਣੇ ਪਹਿਲਾਂ ਤੋਂ ਬਾਹਰ ਬੈਠੀ ਉਸ ਦੀ ਭੈਣ ਦੀਆਂ ਫੀਸਾਂ ਦੇ ਪੈਸੇ ਵੀ ਵਾਪਸ ਮੰਗ ਰਿਹਾ ਹੈ।
ਗੱਲ ਇਹ ਹੈ, ਇੱਕ ਇਹਦੇ ਨਾਲ ਖੱਚ ਖੜ੍ਹੀ ਹੈ, ਉਹਦੇ ਖਿਲਾਫ ਅਸੀਂ ਕੰਪਲੇਂਟ ਦਈ ਸੀ, ਉਹਦੇ ਖਿਲਾਫ ਅਸੀਂ ਇੱਕ ਵੀਡੀਓ ਵੀ ਪਾਈ ਹੈ 24 ਤਰੀਕ ਨੂੰ, ਸਾਡੇ ਪੇਜ ਤੇ ਦੇਖ ਸਕਦੇ ਹਾਂ, ਅਸੀਂ ਪ੍ਰੈਸ ਕਾਨਫਰੰਸ ਰੱਖੀ ਸੀ। ਇਹ ਖੱਚ ਨੇ ਕੀ ਕਰਿਆ, ਇਹਨੇ ਪਹਿਲਾਂ ਆਪਦੀ ਸਿਸਟਰ ਦਾ ਵੀਜ਼ਾ ਲਿਆ ਸਾਡੇ ਤੋਂ, ਉਹਨੂੰ ਗਏ ਨੂੰ 6 ਮਹੀਨੇ ਹੋ ਗਏ ਬਾਹਰ। ਉਸ ਤੋਂ ਬਾਅਦ ਇਹ ਬੜਾ ਖੁਸ਼ ਵੀ ਉਹਨਾਂ ਦਾ ਵੀਜ਼ਾ ਆ ਗਿਆ। ਇਹਨੇ ਪਲੈਨਿੰਗ ਦੇ ਤਹਿਤ ਸਾਡੇ ਕੋਲ, ਕਿਉਂਕਿ ਸਾਡਾ ਜਿਹੜਾ ਕੰਮ ਕਰਨ ਦਾ ਤਰੀਕਾ ਹੈ ਨਾ, ਉਹ ਇਹ ਹੈ, ਅਸੀਂ ਕੋਈ ਵੀ ਪੈਸਾ ਬੱਚੇ ਤੋਂ ਪਹਿਲਾਂ ਨਹੀਂ ਲੈਂਦੇ। ਸਾਰੇ ਪੈਸੇ ਅਸੀਂ ਵੀਜ਼ਾ ਲੱਗੇ ਤੋਂ ਬਾਅਦ ਲੈਂਦੇ। ਪਹਿਲਾਂ ਅਸੀਂ ਸਾਰੀ ਲਿਖਤ ਪੜਤ ਕਰਦੇ ਹਾਂ, ਬੱਚੇ ਨੂੰ ਕਹਿੰਦੇ ਹਾਂ ਵੀ ਆਹ ਤੇਰਾ ਕਾਲਜ ਹੈ, ਆਹ ਤੇਰੇ ਕਾਗਜ਼ ਹੈ, ਆਹ ਤੇਰਾ ਐਗਰੀਮੈਂਟ ਹੈ। ਐਗਰੀਮੈਂਟ ਪੜ੍ਹ ਕੇ ਬੱਚਾ ਸਾਈਨ ਕਰਦਾ ਹੈ, ਅੰਗੂਠੇ ਲਾਉਂਦਾ। ਉਸ ਤੋਂ ਬਾਅਦ ਅਸੀਂ ਉਹਦੀਆਂ ਫੀਸਾਂ ਆਪਣੇ ਕੋਲੋਂ ਭਰਦੇ ਹਾਂ, ਸਾਰੀ ਉਹਦੇ ਨਾਲ ਲਿਖਤ ਪੜਤ ਹੁੰਦੀ ਹੈ। ਫਿਰ ਉਹ ਬੱਚੇ ਦਾ ਅਸੀਂ ਵੀਜ਼ਾ ਅਪਲਾਈ ਕਰਦੇ ਹਾਂ, ਬੱਚੇ ਦਾ ਵੀਜ਼ਾ ਲੱਗ ਜਾਂਦਾ। ਫਿਰ ਅਸੀਂ ਬੱਚੇ ਨੂੰ ਕਹਿੰਦੇ ਹਾਂ ਵੀ ਭਾਈ ਤੂੰ ਹੁਣ ਆਪਣਾ ਤਿਆਰੀ ਕਰ ਲੈ, ਬਾਹਰ ਨੂੰ ਚਲੇ ਜਾ, ਸਾਨੂੰ ਸਾਡੇ ਪੈਸੇ ਦੇ ਜਾ, ਜੋ ਬਣਦੇ, ਜੋ ਆਪਣਾ ਇਕਰਾਰ ਹੋਇਆ ਹੈ। ਅੱਜ ਤੱਕ ਅਸੀਂ ਹਜ਼ਾਰਾਂ ਬੱਚੇ ਭੇਜੇ ਆ, ਕਦੇ ਕਿਸੇ ਵੀ ਬੱਚੇ ਵੱਲੋਂ ਸਾਡੇ ਖਿਲਾਫ ਕੋਈ ਕੰਪਲੇਂਟ ਨਹੀਂ, ਅੱਜ ਤੱਕ ਸਾਡੇ ਖਿਲਾਫ ਕੋਈ FIR ਨਹੀਂ ਕਿਸੇ ਵੀ ਥਾਣੇ ਦੇ ਵਿੱਚ। ਇਹ ਦੇਖਦਾ ਹੈ ਜਦੋਂ ਇਹਨੇ ਆਪਣੀ ਭੈਣ ਦਾ ਵੀਜ਼ਾ ਲਵਾਇਆ, ਕਿਉਂਕਿ ਇਹਨੇ ਆਪਣੀ ਭੈਣ ਦਾ ਵੀਜ਼ਾ ਵੀ ਕਿਸੇ ਮੁੰਡੇ ਵਾਲਿਆਂ ਤੋਂ ਪੈਸੇ ਲੈ ਕੇ ਲਵਾਇਆ, ਆਪਦੇ ਕੋਲ ਤਾਂ ਇਹਨਾਂ ਕੋਲ ਸੀਗੇ ਨਹੀਂ, ਸਾਨੂੰ ਬਾਅਦ ਚੋਂ ਪਤਾ ਲੱਗੀ ਇਹ ਗੱਲ। ਉਸ ਤੋਂ ਬਾਅਦ ਇਹ ਦੇਖਦਾ ਵੀ ਮੈਂ ਵੀ ਫ੍ਰੀ ਦੇ ਵਿੱਚ ਆਪਦਾ ਪਹਿਲਾਂ ਅਪਲਾਈ ਕਰ ਲੈਂਦਾ, ਇਹ ਅਪਲਾਈ ਕਰ ਦਿੰਦਾ, ਅਸੀਂ ਯਕੀਨ ਕਰਕੇ ਐਗਰੀਮੈਂਟ ਕਰਕੇ ਇਹਦਾ ਵੀਜ਼ਾ ਲੈ ਲੈਂਦੇ ਹਾਂ। ਉਸ ਤੋਂ ਬਾਅਦ ਪੈਸੇ ਤਾਂ ਇਹਦੇ ਕੋਲ ਹੁੰਦੇ ਹੀ ਨਹੀਂ। ਇਹ ਸਾਨੂੰ ਕਹਿੰਦਾ, ਸਾਨੂੰ ਬਲੈਕਮੇਲ ਕਰਨਾ ਸ਼ੁਰੂ ਕਰ ਦਿੰਦਾ, ਕਦੇ ਸਾਨੂੰ ਧਰਨਿਆਂ ਦੇ ਧਮਕੀਆਂ ਦਿੰਦਾ, ਕਦੇ ਕਿਸਾਨਾਂ ਦੀਆਂ ਧਮਕੀਆਂ ਦਿੰਦਾ, ਕਦੇ ਕੁਛ ਦਿੰਦਾ, ਕਦੇ ਇਹਦੀ ਦਿੰਦਾ। ਆਹ ਜਿਹੜੇ ਕਲਾਕਾਰ ਦੇ ਕੋਲ ਬੈਠਾ ਹੈ, ਜਿਹੜਾ ਟਿਕਟੋਕਰ ਕਲਾਕਾਰ, ਮੈਨੂੰ ਵੀ ਅੱਜ ਹੀ ਪਤਾ ਲੱਗਿਆ ਵੀ ਕਹਿੰਦੇ ਵੀ ਇਹ ਸਮਝ ਰਿਹਾ ਵੀ ਮੈਂ ਹੀ ਸਾਰਾ ਕੁਝ ਚਲਾ ਰਿਹਾ। ਸੋ ਇਹ ਸਾਨੂੰ ਧਮਕੀਆਂ ਦਿੰਦਾ ਵੀ ਮੈਨੂੰ ਫ੍ਰੀ ਦੇ ਵਿੱਚ ਬਾਹਰ ਭੇਜੋ, ਨਹੀਂ ਤਾਂ ਮੈਂ ਤੁਹਾਡੀ ਬਦਨਾਮੀ ਕਰੂੰਗਾ, ਧਰਨਾ ਲਾਊਂਗਾ, ਇਹ ਕਰੂੰਗਾ, ਉਹ ਕਰੂੰਗਾ। ਇਹਨੇ ਬੜੀ ਕੋਸ਼ਿਸ਼ ਕਰੀ। ਅਸੀਂ ਸੱਚੇ ਸੀਗੇ, ਅਸੀਂ ਇਹਦੇ ਖਿਲਾਫ ਕੰਪਲੇਂਟ ਵੀ ਦੇਈ। ਅਸੀਂ ਕਿਉਂ ਭੇਜੀਏ? ਸਾਡੇ ਕੋਲ 800 ਬੰਦਾ ਕੰਮ ਕਰਦਾ, ਉਹਨਾਂ ਨੂੰ ਜਿਹੜੀ ਤਨਖਾਹ ਹੈ ਉਹ ਭਾਨਾ ਸਿੱਧੂ ਦੇ ਕੇ ਜਾਂਦਾ। ਜੇ ਇਹੋ ਜਿਹੀਆਂ ਖੱਚਾਂ ਸਾਡੇ ਕੋਲ ਆਉਣ ਲੱਗ ਗਈਆਂ ਫ੍ਰੀ ਦੇ ਵਿੱਚ ਵੀਜ਼ਾ ਲਵਾ ਕੇ, ਉਹਨਾਂ ਨੇ ਰੋਟੀ ਕਿੱਥੋਂ ਖਾਣੀ ਹੈ? ਜਿਹੜੀ ਗੱਲ ਅਸੀਂ ਪਹਿਲਾਂ ਕਰਦੇ ਹਾਂ, ਜਿਹੜਾ ਇਕਰਾਰ ਹੁੰਦਾ ਏ, ਉਸੇ ਦੇ ਨਾਲ ਹੀ ਅਸੀਂ ਪਹਿਲਾਂ ਬੱਚੇ ਨੂੰ ਪੁੱਛਦੇ ਹਾਂ ਵੀ ਤੈਨੂੰ ਆਹ ਕਾਲਜ ਪਸੰਦ ਹੈ, ਤੈਨੂੰ ਆਹ ਚੀਜ਼ ਪਸੰਦ ਹੈ। ਉਦੋਂ ਸਾਡੇ ਕੋਲ ਮਿੰਨਤਾਂ ਕਰਦੇ ਵੀ ਮੈਨੂੰ ਐਡਮਿਸ਼ਨ ਦਵਾ ਦਿਓ ਜੀ, ਮੇਰੀ ਤਾਂ ਕੋਈ ਫਾਈਲ ਹੀ ਨਹੀਂ ਫੜਦਾ। ਐਡਮਿਸ਼ਨ ਲੈ ਕੇ ਵੀਜ਼ਾ ਲੈ ਲੈਂਦੇ ਆ। ਵੀਜ਼ਾ ਲੈ ਕੇ ਜਾਂਦੇ ਸਾਰੇ ਬੱਚੇ ਬੜੇ ਖੁਸ਼ ਹੋ ਕੇ ਜਾਂਦੇ ਆ, ਪਰ ਹਜ਼ਾਰਾਂ ਦੇ ਵਿੱਚੋਂ ਇੱਕ ਅੱਧਾ ਤਾਂ ਫਿਰ ਇਦਾਂ ਦਾ ਮਿਲ ਹੀ ਜਾਂਦਾ। ਸੋ ਇਹਨੇ ਵੀਜ਼ਾ ਲਗਵਾ ਲਿਆ। ਹੁਣ ਇਹ ਸਾਨੂੰ ਪਿਛਲੇ 3 ਮਹੀਨਿਆਂ ਤੋਂ ਸਾਨੂੰ ਬਲੈਕਮੇਲ ਕਰ ਰਿਹਾ ਵੀ ਮੈਂ ਇਹ ਕਰ ਦੂੰਗਾ ਜੀ, ਉਹ ਕਰ ਦੂੰਗਾ, ਮੈਨੂੰ ਫ੍ਰੀ 'ਚ ਭੇਜੋ ਤੇ ਨਾਲੇ ਮੈਨੂੰ ਮੇਰੀ ਦੂਜੀ ਸਿਸਟਰ ਦੇ ਪੈਸੇ ਵਾਪਸ ਕਰੋ। ਉਹਦੇ ਵੀ ਪੈਸੇ ਵਾਪਸ ਮੰਗਦਾ। ਹੁਣ ਕਿਸੇ ਬੰਦੇ ਨਾਲ ਇੱਕ ਜਗ੍ਹਾ ਠੱਗੀ ਹੋ ਗਈ, ਇੱਕ ਵਾਰੀ ਠੱਗੀ ਹੋ ਗਈ ਤੁਹਾਡੇ ਨਾਲ, ਦੁਬਾਰਾ ਤੁਸੀਂ ਉਸ ਦੁਕਾਨ ਤੇ ਜਾਂਦੇ ਹੋ? ਇਹ ਕਹਿੰਦਾ ਮੇਰੀ ਭੈਣ ਨਾਲ ਠੱਗੀ ਕਰ ਲਈ ਜੀ, ਉਹ ਕੈਨੇਡਾ 'ਚ ਬੈਠੀ ਹੈ, 6 ਮਹੀਨੇ ਹੋ ਗਏ ਉਹਨੂੰ ਪੜ੍ਹਦੇ ਨੂੰ। ਕੋਈ ਇਹਨਾਂ ਕੋਲ ਪ੍ਰੂਫ ਹੈ? ਕੋਈ ਕਾਲਜ ਨੇ ਕੋਈ ਕਾਗਜ਼ ਮੰਗਿਆ ਇਹਨਾਂ ਤੋਂ? ਕੋਈ ਕਾਲਜ ਨੇ ਇਹਨਾਂ ਤੋਂ ਮੰਗਿਆ ਵੀ ਸਾਨੂੰ ਫੀਸ ਭਰ ਦਿਓ? ਸਾਰੀਆਂ ਫੀਸਾਂ ਭਰੀਆਂ ਹੋਈਆਂ ਤੇ ਇਹਨਾਂ ਨੂੰ ਡਾਕੂਮੈਂਟ ਦਏ ਹੋਏ ਆ, ਸਾਡੇ ਕੋਲ ਇੱਕ ਇੱਕ ਪ੍ਰੂਫ ਪਿਆ। ਭਾਨਾ ਸਾਨੂੰ ਬਾਰ ਭਾਨਾ ਇਹਦੇ ਵਿੱਚ ਬੋਲ ਰਿਹਾ ਵੀਡੀਓ ਦੇ ਵਿੱਚ ਵੀ ਐਡੀਟਿੰਗ ਕਰਕੇ ਦੇਤੀਆਂ ਜੀ। ਭਾਨੇ, ਤੂੰ ਪ੍ਰੂਫ ਕਰ ਵੀ ਐਡਿਟ ਕਰਿਆ ਹੋਇਆ। ਤੇਰੇ ਕੋਲ ਕਿਹੜਾ ਇਹੋ ਜਿਹਾ ਥਰਮਾਮੀਟਰ ਹੈ ਵੀ ਤੂੰ ਆਉਂਦੇ ਸਾਰ ਹੀ ਬੰਦਾ ਤੇਰੇ ਕੋਲ ਆਉਂਦਾ, ਕੋਈ ਗੱਲ ਦੱਸਦਾ, ਤੈਨੂੰ ਉਦੋਂ ਹੀ ਪਤਾ ਲੱਗ ਜਾਂਦਾ, ਦੂਏ ਦਾ ਤੂੰ ਪੱਖ ਨਹੀਂ ਸੁਣਦਾ। ਤੈਨੂੰ ਇਹ ਹੈ ਵੀ ਜਿਹੜੀਆਂ ਫੇਮਸ ਕੰਪਨੀ ਹੈ ਕੋਈ, ਉਹਦਾ ਨਾਮ ਲੈ ਕੇ ਆਪ ਦੀ ਤੈਨੂੰ ਫੇਮ ਦੇ ਚੱਕਰ ਦੇ ਵਿੱਚ ਤੂੰ ਬੋਲਦਾ ਹੈ, ਆਪਦੇ ਵਿਊਆਂ ਦੇ ਚੱਕਰ ਦੇ ਵਿੱਚ।
ਟਰੈਵਲ ਏਜੰਟ ਨੇ ਭਾਨਾ ਸਿੱਧੂ ਨੂੰ ਉਸ ਉੱਪਰ ਲਾਏ ਇਲਜ਼ਾਮ ਸਾਬਿਤ ਕਰਨ ਲਈ ਚੈਲੰਜ ਕੀਤਾ ਹੈ। ਨਾਲ ਹੀ ਦਾਅਵਾ ਕੀਤਾ ਹੈ ਕਿ ਭਾਨਾ ਸਿੱਧੂ ਅਤੇ ਭਾਨੇ ਵਰਗੇ ਕਈ ਹੋਰ ਵਿਅਕਤੀ ਕਾਰੋਬਾਰੀਆਂ ਨੂੰ ਧਰਨੇ ਦੇਣ ਦੀਆਂ ਧਮਕੀਆਂ ਦੇ ਕੇ ਲਗਾਤਾਰ ਬਲੈਕਮੇਲ ਕਰਦੇ ਨੇ, ਜਿਸ ਕਾਰਨ ਪੰਜਾਬ ਵਿੱਚ ਕੋਈ ਵੀ ਵਿਅਕਤੀ ਆਪਣਾ ਕਾਰੋਬਾਰ ਕਰਨ ਤੋਂ ਡਰਨ ਲੱਗਿਆ ਹੈ।
ਭਾਨੇ ਕੋਲ ਕਿਹੜਾ ਇਹੋ ਜਿਹਾ ਥਰਮਾਮੀਟਰ ਹੈ ਜਿਹੜਾ ਇਹ ਆਉਂਦੇ ਸਾਰ ਇਹਨੂੰ ਬੰਦੇ ਦਾ ਪਤਾ ਲੱਗ ਜਾਂਦਾ ਵੀ ਹਾਂ, ਬੰਦੇ ਨਾਲ ਠੱਗੀ ਹੋ ਗਈ? ਭਾਨੇ, ਹੁਣ ਤੈਨੂੰ ਚੈਲੰਜ ਹੈ, ਤੂੰ ਇਹ ਚੀਜ਼ ਪ੍ਰੂਫ ਕਰਨੀ ਹੈ ਕੋਰਟ ਦੇ ਵਿੱਚ ਵੀ, ਲੋਕਾਂ ਦੇ ਵਿੱਚ ਵੀ, ਤੂੰ ਇਹ ਚੀਜ਼ ਪ੍ਰੂਫ ਕਰਨੀ ਹੈ ਵੀ ਅਸੀਂ ਇਹਨਾਂ ਦੇ ਨਾਲ ਠੱਗੀ ਕਰੀ ਹੈ। ਜਿਹੜਾ ਕਾਲਜ ਇਹਨਾਂ ਨੂੰ ਐਗਰੀਮੈਂਟ ਹੋਇਆ, ਜਿਹੜੇ ਕਾਲਜ 'ਚ ਬੱਚਾ ਪੜ੍ਹਦਾ, ਉਸੇ ਦਾ ਸਾਡੇ ਕੋਲ ਐਗਰੀਮੈਂਟ ਹੈ। ਉਹ ਉਸੇ ਦੀ ਆਫਰ ਲੈਟਰ ਲੈ ਕੇ ਬੱਚੇ ਨੇ ਮੈਡੀਕਲ ਕਰਵਾਇਆ, ਉਸੇ ਦੀ ਆਫਰ ਲੈਟਰ ਲੈ ਕੇ ਉਸੇ ਦੇ ਕਾਗਜ਼, ਉਸੇ ਦਾ LOA, ਉਸੇ ਦੇ ਕਾਗਜ਼ ਏਅਰਪੋਰਟ ਦੇ ਉੱਤੇ ਸਬਮਿਟ ਕਰਵਾਏ ਬੱਚੇ ਨੇ। ਉਦੋਂ ਤੱਕ ਇਹ ਸੁੱਤੇ ਪਏ ਸੀ।
ਫਿਰ 4 ਮਹੀਨੇ ਲੰਘ ਗਏ ਉਹਨੂੰ ਗਏ ਨੂੰ, ਇਹਨਾਂ ਦੀ ਸਿਸਟਰ ਨੂੰ। ਉਦੋਂ ਤੱਕ ਇਹ ਸੁੱਤੇ ਪਏ ਸੀ, ਉਦੋਂ ਤੱਕ ਇਹਨਾਂ ਨਾਲ ਕੋਈ ਠੱਗੀ ਨਹੀਂ ਸੀ ਹੋਈ। ਜਦੋਂ ਇਹਦਾ ਆਪਦਾ ਵੀਜ਼ਾ ਆ ਜਾਂਦਾ, 2 ਫਰਵਰੀ ਨੂੰ ਇਹਦਾ ਵੀਜ਼ਾ ਆ ਜਾਂਦਾ, 2 ਫਰਵਰੀ ਤੋਂ ਬਾਅਦ ਇਹਨੂੰ ਪਤਾ ਲੱਗਦਾ ਵੀ ਹੁਣ ਮੈਂ ਬਲੈਕਮੇਲ ਕਿਵੇਂ ਕਰਾਂ ਤੇ ਫ੍ਰੀ ਦੇ ਵਿੱਚ ਕਿਵੇਂ ਜਾਵਾਂ। ਅਸੀਂ ਵਿਸ਼ਵਾਸ ਦੇ ਉੱਤੇ ਕੰਮ ਕਰਤਾ, ਵੀਜ਼ਾ ਲੈ ਲਿਆ, ਹੁਣ ਇਹਦੇ ਕੋਲ ਪੈਸੇ ਨਹੀਂ ਹੈ। ਹੁਣ ਅਸੀਂ ਫ੍ਰੀ 'ਚ, ਤੁਸੀਂ ਦੱਸੋ ਲੋਕੋ, ਅਸੀਂ ਕਿਵੇਂ ਭੇਜ ਦਈਏ ਇਹਨੂੰ ਫ੍ਰੀ 'ਚ? ਭਾਨੇ, ਤੈਨੂੰ ਇਹ ਪ੍ਰੂਫ ਕਰਨਾ ਪੈਣਾ ਕੋਰਟ ਦੇ ਵਿੱਚ, ਪਬਲਿਕ ਦੇ ਵਿੱਚ, ਅਸੀਂ ਠੱਗੀ ਇਹਦੇ ਨਾਲ ਕਿੱਥੇ ਕਰੀ ਹੈ। ਜਿਹੜੀ ਤੂੰ ਸਟੇਟਮੈਂਟਾਂ ਦਈਆਂ ਨਾ, ਇਹ ਸਟੇਟਮੈਂਟ ਦੀ ਇੱਕ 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 ਗੱਲ ਤੈਨੂੰ ਦੱਸਣੀ ਪਊਗੀ ਵੀ ਕਿੱਥੇ ਹੋਈ ਠੱਗੀ। ਅਨਪੜ੍ਹ ਤੂੰ ਹੈਗਾ, ਤੈਨੂੰ ਕਿਸੇ ਅੱਖਰ ਦਾ ਪਤਾ ਨਹੀਂ ਲੱਗਦਾ। ਸਵੇਰੇ ਉੱਠਦਾ, ਮੂੰਹ ਧੋਤਾ ਨਹੀਂ ਹੁੰਦਾ, ਅੱਖਾਂ 'ਚ ਗਿੱਡ ਹੁੰਦੀ, ਲਾਈਵ ਨੂੰ ਤੂੰ ਲੈਬ ਦੱਸਦਾ। ਸਵੇਰੇ ਉੱਠ ਕੇ ਮੰਜੇ ਪਰ ਜਦੇ ਕਹਿ ਦਿੰਦਾ, ਭਗਵੰਤ ਮਾਨ ਮੇਰੀਆਂ ਗੱਲਾਂ ਦਾ ਜਵਾਬ ਦੇਵੇ, ਭਗਵੰਤ ਮਾਨ ਮੇਰੇ ਬਰਾਬਰ ਬਹਿ ਕੇ ਗੱਲ ਕਰੇ। ਘੰਟੇ ਕੁ ਨੂੰ ਤੂੰ ਫੇਰ ਲਾਈਵ ਹੋ ਜਾਂਦਾ, ਫੇਰ ਕਹਿੰਦਾ ਖਾਲਸਾ ਏਡ ਵਾਲੇ ਹਿਸਾਬ ਦਵੇਂ ਪੈਸਿਆਂ ਦਾ। ਸ਼ਾਮ ਤੱਕ ਤਾਂ ਤੂੰ ਮੋਦੀ ਨਾਲ ਪੰਗਾ ਲਿਆ ਹੁੰਦਾ, ਕਹਿੰਦਾ ਮੋਦੀ ਇਕੱਲੇ ਨੂੰ ਇਕੱਲਾ, ਤੈਨੂੰ ਫੇਰ ਦੱਸਦਾ ਮੈਂ ਕੌਣ ਆ। ਇੱਥੇ ਕੋਈ ਇਨਵੈਸਟਰ ਨਹੀਂ ਆਉਣਾ ਚਾਹੁੰਦਾ, ਕੋਈ ਕਾਰੋਬਾਰੀ ਨਹੀਂ ਆਉਣਾ ਚਾਹੁੰਦਾ। ਮੈਂ ਸਰਕਾਰ ਨੂੰ ਵੀ ਕਹਿਣਾ ਵੀ ਮੇਰੇ ਕਈ ਦੋਸਤ, ਕਾਰੋਬਾਰੀ ਦੋਸਤ ਇਹ ਪੁੱਛਦੇ ਵੀ ਠੀਕ ਹੈ, ਅਸੀਂ ਮਾਨ ਸਾਹਿਬ ਦੀਆਂ ਵੀਡੀਓ ਦੇਖਦੇ ਹਾਂ, ਮਾਨ ਸਾਹਿਬ ਸਾਨੂੰ ਕਹਿੰਦੇ ਆ, ਉਹਦੇ ਵਿੱਚ ਕਾਰੋਬਾਰੀਆਂ ਨੂੰ ਇਨਵਾਈਟ ਕਰਦੇ ਆ ਵੀ ਤੁਸੀਂ ਆਓ, ਇੱਕੋ ਟੇਬਲ ਦੇ ਉੱਤੇ, ਇੱਕੋ ਵਿੰਡੋ ਦੇ ਉੱਤੇ ਤੁਹਾਨੂੰ ਸਾਰੀਆਂ ਐਨਓਸੀਆਂ ਮਿਲ ਜੂਗੀਆਂ, ਬਿਜਲੀ ਦੀ ਲੈ ਲਓ, ਪੋਲਿਊਸ਼ਨ ਦੀ ਲੈ ਲਓ, ਸਾਰੀਆਂ ਤੁਹਾਨੂੰ ਇੱਕੋ ਇੱਕ ਸਿੰਗਲ ਵਿੰਡੋ ਤੁਹਾਡਾ ਕੰਮ ਹੋਊਗਾ। ਸਾਡੇ ਕਈ ਮਿੱਤਰ ਸਾਨੂੰ ਪੁੱਛਦੇ ਆ, ਕਹਿੰਦੇ ਜੀ ਅਸੀਂ ਪੰਜਾਬ 'ਚ ਕੰਮ ਕਰਨਾ ਚਾਹੁੰਦੇ, ਪਰ ਸਾਨੂੰ ਆਹ ਧਰਨੇ ਵਾਲਿਆਂ ਦੀ ਕੋਈ ਐਨਓਸੀ ਦਵਾ ਸਕਦਾ? ਧਰਨੇ ਵਾਲਿਆਂ ਦੀ ਵਜ੍ਹਾ ਕਰਕੇ ਜਿਹੜਾ ਪੰਜਾਬ ਦਾ ਨੁਕਸਾਨ ਹੋ ਰਿਹਾ ਨਾ, ਇਹ ਜਿਹੜੇ ਬਲੈਕਮੇਲਰ ਐ, ਕੁਛ ਨਕਲੀ ਕਿਸਾਨ ਬਣ ਕੇ ਕਿਸਾਨਾਂ ਦਾ ਨਾਮ ਖਰਾਬ ਕਰਦੇ ਆ। ਜਿਹਦੇ ਬਾਹਰ ਦੇਖੋ ਤੁਸੀਂ ਬਹਿ ਜਾਂਦੇ ਧਰਨਾ ਲਾ ਕੇ, ਜਿਹਨੂੰ ਦੇਖੋ ਉਹਨੂੰ ਧਮਕਾ ਦਿੰਦੇ ਆ। ਭਾਨੇ, ਮੈਂ ਤੈਨੂੰ ਪੁੱਛਦਾ, ਮੈਂ ਆਹ ਮੋਬਾਈਲ ਲੈ ਕੇ ਆਇਆ ਆ, ਮੈਨੂੰ ਪਸੰਦ ਨਹੀਂ ਆਇਆ, 2 ਦਿਨ ਹੋ ਗਏ, ਮੈਂ ਹੁਣ ਵਾਪਸ ਕਰਨਾ, ਇਹਦੀ ਫੀ, ਇਹਦੇ ਪੈਸੇ ਮੁੜਵਾ ਦੂੰਗਾ ਮੇਰੇ? ਆ ਤੇਰੇ ਕੋਲ ਹੁਣ ਤੇਰੇ ਕੋਲ ਵਿਹੜੇ ਵਿੱਚ ਆ ਜਾਊਗਾ ਕੋਈ, ਕਹੂਗਾ ਵੀ ਮੈਨੂੰ ਮਹੀਨਾ ਹੋ ਗਿਆ ਜੀ, 4 ਮਹੀਨੇ ਹੋ ਗਏ, ਸਾਡੇ ਇਹਨਾਂ ਨੂੰ ਤਾਂ ਪੜ੍ਹਦੇ ਨੂੰ 6 ਮਹੀਨੇ ਹੋ ਗਏ। ਕੋਈ ਕਹੇ ਵੀ ਮੈਨੂੰ 2 ਮਹੀਨੇ ਹੋ ਗਏ, ਮੈਂ ਟਰੈਕਟਰ ਲੈ ਕੇ ਆਇਆ, ਮੈਨੂੰ ਪਸੰਦ ਨਹੀਂ ਆਇਆ, ਤੂੰ ਵਾਪਸ ਕਰਵਾ ਦੀਂ ਫਿਰ। ਫਿਰ ਟਰੈਕਟਰਾਂ ਵਾਲੇ ਆਉਣ ਲੱਗ ਜੂਗੇ ਤੇਰੇ ਕੋਲ। ਫਿਰ ਤੂੰ ਕਹਿ ਦੀਂ ਸਾਰੇ ਟਰੈਕਟਰਾਂ ਵਾਲੇ ਠੱਗ ਹੁੰਦੇ ਆ। ਫਿਰ ਕਾਰਾਂ, ਫਿਰ ਸਾਰੀਆਂ ਦੁਕਾਨਾਂ, ਸਾਰੇ ਕਾਰੋਬਾਰੀਆਂ ਨੂੰ ਕਹਿ ਦੇ। ਤੂੰ ਕਹਿੰਦਾ ਮੇਰੇ ਹਿਸਾਬ ਦੇ ਨਾਲ ਪੈਸੇ, ਹਰੇਕ ਨੂੰ ਤੂੰ ਫੋਨ ਕਰਕੇ ਕਹਿ ਦੇਣਾ ਤੁਸੀਂ ਠੱਗੀਆਂ ਮਾਰਦੇ, ਤੁਸੀਂ ਪੈਸੇ ਲੈਂਦੇ ਆ। ਅੱਛਾ, ਤੈਨੂੰ ਪੁੱਛ ਕੇ ਲਿਆ ਕਰੀਏ ਵੀ ਕਿੰਨੇ ਪੈਸੇ ਲੈਣੇ ਅਸੀਂ? ਕੱਲ੍ਹ ਨੂੰ ਤੂੰ ਉਰੇ ਬਾਹਰ ਜਾ ਕੇ ਡਾਕਟਰਾਂ ਨੂੰ ਕਹਿਣ ਲੱਗ ਜੀਂ, ਇੱਕ ਡਾਕਟਰ ਨੂੰ ਕਹੀਂ ਉਹ ਤਾਂ 50 ਰੁਪਏ 'ਚ ਦਵਾਈ ਦੇ ਦਿੰਦਾ, ਤੂੰ 5000 ਕਾਹਦੇ ਲੈਂਦਾ? ਆਪਦੇ ਤਜਰਬੇ ਤੇ ਲੈਂਦਾ। ਵਕੀਲਾਂ ਨੂੰ ਕਹਿਣ ਲੱਗ ਜੀਂ, ਵੀ ਚੈਨੀ ਖੋਹੀ ਦਾ ਕੇਸ ਹੈ, ਉਹ ਵਕੀਲ ਤਾਂ ਮੇਰਾ 5000 ਚ ਲੜਦਾ, ਤੂੰ 50,000 ਕਾਹਤੇ ਮੰਗਦਾ ਜ਼ਮਾਨਤ ਦੇ ਚੈਨੀ ਖੋਹ ਲਈ ਦੀ? ਉਹ ਤੈਨੂੰ ਦੱਸੂਗਾ, ਮੈਂ ਆਪਣੇ ਤਜਰਬੇ ਤੇ ਮੰਗਦਾ। ਕਮਾਲ ਹੋ ਗਈ, ਤੂੰ ਗਲਤ ਜਗ੍ਹਾ ਪੰਗਾ ਲੈ ਲਿਆ, ਤੈਨੂੰ ਦੱਸਣਾ ਪਊਗਾ। ਅਸੀਂ ਵੀ ਕਿਸਾਨਾਂ ਦੇ ਪੁੱਤ ਆਂ, ਪਰ ਤੇਰੇ ਵਰਗੀਆਂ ਖੱਚਾਂ ਵਾਂਗੂ ਅਸੀਂ ਠੱਗੀਆਂ ਮਾਰ ਕੇ, ਕਿਸੇ ਨੂੰ ਬਲੈਕਮੇਲ ਕਰਕੇ ਪੈਸੇ ਨਹੀਂ ਬਣਾਏ ਹੋਏ।
ਭਾਨਾ ਸਿੱਧੂ ਨੇ ਬੀਤੇ ਦਿਨੀਂ ਆਪਣੇ ਲਾਈਵ ਦੌਰਾਨ ਗੁੱਗੂ ਗਿੱਲ, ਕਰਤਾਰ ਚੀਮਾ ਅਤੇ ਕੁਲਵਿੰਦਰ ਬਿੱਲਾ ਨੂੰ ਟਰੈਵਲ ਏਜੰਟਾਂ ਦੀ ਐਡ ਕਰਨ ਤੋਂ ਰੋਕਿਆ ਸੀ ਅਤੇ ਇੱਥੋਂ ਤੱਕ ਕਹਿ ਦਿੱਤਾ ਸੀ ਕਿ ਲੋਕਾਂ ਦੇ ਫਸੇ ਹੋਏ ਪੈਸੇ ਹੁਣ ਇਹੀ ਕਲਾਕਾਰ ਵਾਪਸ ਕਰਨਗੇ, ਜਿਸ ਨੂੰ ਲੈ ਕੇ ਵੀ ਹੁਣ ਟਰੈਵਲ ਏਜੰਟ ਨੇ ਭਾਨਾ ਸਿੱਧੂ ਨੂੰ ਖਰੀਆਂ ਖਰੀਆਂ ਸੁਣਾਈਆਂ ਨੇ।
ਅੱਜ ਤੂੰ ਕਈ ਕਲਾਕਾਰਾਂ ਬਾਰੇ ਬੋਲਿਆ, ਕਈ ਕਲਾਕਾਰਾਂ ਬਾਰੇ ਅੱਜ ਤੂੰ ਬਕਵਾਸ ਕਰੀ ਹੈ। ਹੁਣ ਸਾਰੇ ਕਲਾਕਾਰ ਤੇਰੇ ਤੋਂ NOC ਲੈ ਕੇ ਜਾਇਆ ਕਰਨ ਵੀ ਅਸੀਂ ਕਿਹਦੀ ਐਡ ਕਰਨੀ ਹੈ, ਕਿਹੜੀ ਫਿਲਮ ਕਰਨੀ ਹੈ, ਕਿਆ ਕੰਮ ਕਰਨਾ ਹੈ। ਤੇਰੀ ਸਲਾਹ ਲਿਆ ਕਰਨ ਉਹ ਆ ਕੇ ਪਹਿਲਾਂ। ਹੁਣ ਤੂੰ ਉੱਧਰ ਵੀ ਬੋਲਣ ਲੱਗ ਜੀ ਅਜੇ ਦੇਵਗਨ, ਉਹਨਾਂ ਨੂੰ ਵੀ ਤੁਸੀਂ ਉਹਦੀ ਗੁਟਕੇ ਦੀ ਐਡ ਕਰਦੇ, ਜਿਹੜਾ ਉਹ ਕਿਆ ਹੁੰਦਾ, ਉਹ ਜਰਦਾ ਜਿਹਾ, ਉਹਦੇ ਨਾਲ ਤਾਂ ਬੰਦੇ ਵੀ ਮਰਦੇ ਆ। ਉਹਦੇ ਬਾਰੇ ਵੀ ਕਦੇ ਹੋ ਫਿਰ ਲਾਈਵ। ਤੁਹਾਡੇ ਵਰਗੇ ਬੰਦਿਆਂ ਕਰਕੇ ਨਾ, ਤੁਹਾਡੇ ਵਰਗੇ ਬਲੈਕਮੇਲਰਾਂ ਕਰਕੇ ਪੰਜਾਬ ਕੰਨੀ ਨੂੰ ਕੋਈ ਮੂੰਹ ਨਹੀਂ ਕਰਦਾ। ਸਾਰੀ ਜਗ੍ਹਾ ਲੋਕੋ, ਸਾਰੀ ਜਗ੍ਹਾ ਸਰਕਾਰਾਂ ਵੀ ਗਲਤ ਨਹੀਂ ਹੁੰਦੀਆਂ। ਮੈਂ ਕਿਸੇ ਦੀ ਹਮਾਇਤ ਨਹੀਂ ਕਰਦਾ, ਮੈਂ ਕਹਿੰਦਾ ਸਾਰੀਆਂ ਪਾਰਟੀਆਂ ਨੂੰ ਤੁਸੀਂ ਇੱਕੋ ਜਿਹੀ ਸਮਝ ਲਓ, ਪਰ ਲੋਕਾਂ ਦਾ ਵੀ ਕਸੂਰ ਹੈ। ਇਹੋ ਜਿਹੇ ਬਲੈਕਮੇਲਰਾਂ ਦੇ ਖਿਲਾਫ ਸਾਨੂੰ ਇਕੱਠੇ ਹੋਣਾ ਪੈਣਾ, ਖੜਨਾ ਪੈਣਾ। ਜਿਹੜਾ ਇਹੋ ਜਿਹਾ ਕੋਈ ਬਲੈਕਮੇਲ ਕਰਕੇ ਕਿਸੇ ਨੂੰ ਨਜਾਇਜ਼ ਤੰਗ ਕਰਦਾ, ਕਿਸੇ ਕਾਰੋਬਾਰੀ ਨੂੰ, ਉਹ ਕੋਈ ਕਾਰੋਬਾਰੀ ਹੋਵੇ, ਕੋਈ ਦੁਕਾਨਦਾਰ ਹੋਵੇ, ਕੋਈ ਹੋਵੇ, ਕੋਈ ਕਿਸੇ ਦੇ ਬਾਹਰ ਜਾ ਕੇ ਧਰਨਾ ਲਾਉਣ ਦੀ ਦਿੰਦਾ, ਉਹਦੇ ਖਿਲਾਫ ਜਾ ਕੇ ਧਰਨਾ ਲਾਓ। ਲੈ ਭਾਨੇ, ਤੇਰੇ ਘਰਾਂ ਅਸੀਂ ਆਉਂਦੇ ਆ, 800 ਬੰਦਾ ਰੋਟੀ ਖਾਂਦਾ ਇਸ ਕੰਪਨੀ ਦੇ ਵਿੱਚ, ਜਿਹਦੇ ਤੂੰ ਰੋਜੀ ਰੋਟੀ ਤੇ ਲੱਤ ਮਾਰਨੀ ਚਾਹੁੰਦਾ। ਅਸੀਂ ਤੇਰੇ ਵਿਹੜੇ ਵਿੱਚ ਆ ਕੇ ਧਰਨਾ ਲਾਉਂਦੇ ਆ, ਦਊਂਗਾ ਜਵਾਬ? ਤੇਰਾ ਕੀ ਤਾਂ ਦੰਦੀਆਂ ਕੱਢ ਕੇ ਸਾਰ ਦੇਣਾ। ਤੁਹਾਡੇ ਕੋਲ ਕਿਆ ਹੁੰਦਾ, ਤੁਸੀਂ ਤਾਂ ਛਿੱਤਰ ਖਾ ਕੇ ਉਵੇਂ ਹੀ ਕੱਪੜੇ ਝਾੜ ਕੇ ਫੇਰ ਉੱਠ ਜਾਂਦੇ ਆ। ਅੱਜ ਤੱਕ ਕਿਸੇ 'ਚ ਜੁਰਤ ਨਹੀਂ ਕੋਈ ਬੋਲ ਗਿਆ, ਕਿਉਂਕਿ ਕਿਸੇ ਤੇ ਰੁਪਈਆ ਨਹੀਂ ਲਿਆ। ਵੀਜ਼ਾ ਲਵਾਉਂਦੇ ਆ, ਕੰਮ ਕਰਦੇ ਆ, ਬਾਅਦ ਚੋਂ ਪੈਸੇ ਲੈਂਦੇ ਆ, ਕਹਿ ਕੇ ਲੈਂਦੇ ਆ, ਐਗਰੀਮੈਂਟ ਕਰਕੇ ਲੈਂਦੇ। ਉਦੋਂ ਐਗਰੀਮੈਂਟ ਦੇ ਟਾਈਮ ਤੂੰ ਨਾਲ ਆਇਆ ਕਰ, ਉਦੋਂ ਆਇਆ ਕਰ ਵੀ ਮੈਂ ਐਗਰੀਮੈਂਟ, ਬਈ ਮੈਂ ਆਊਂਗਾ, ਮੈਂ ਦੱਸੂੰਗਾ ਤੁਹਾਨੂੰ ਕਿਹੜਾ ਏਜੰਟ ਵਧੀਆ ਏ। ਬਾਹਰ ਚਲੇ ਗਏ, ਬਾਹਰ ਤੇ ਲੋਕਾਂ ਨੇ ਰੋਟੀ ਨਹੀਂ ਖਾਣੀ। ਪੰਜਾਬ ਖਾਲੀ ਕਰਤਾ। ਅਸੀਂ ਕੋਈ ਕਿਡਨੈਪ ਕਰਕੇ ਕਰਿਆ? ਅਸੀਂ ਮਿਊਨਿਸਪਲ ਕਮੇਟੀ ਵਾਲਿਆਂ ਵਾਂਗਣਾ ਇਹ ਅਵਾਰਾ ਪਸ਼ੂ ਆ ਲੋਕ ਜਿਹੜੇ, ਜਿਨ੍ਹਾਂ ਨੂੰ ਇਕੱਠੇ ਕਰਕੇ ਅਸੀਂ ਛੱਡ ਆਏ ਪਰਾਂ ਜੰਗਲਾਂ 'ਚ। ਲੋਕ ਆਪ ਰੁਜ਼ਗਾਰ ਦੀ ਭਾਲ 'ਚ ਸਾਡੇ ਕੋਲ ਆਉਂਦੇ ਆ, ਤੇਰੇ ਵਰਗੇ ਉਰੇ ਰੁਜ਼ਗਾਰ ਨਹੀਂ ਪੈਦਾ ਹੋਣ ਦਿੰਦੇ। ਪੰਜਾਬ ਖਾਲੀ ਕਰਤਾ ਜੀ। ਤੂੰ ਕੀ ਕਰਨ ਗਿਆ ਤਾ ਬਾਹਰ, ਪਹਿਲਾਂ ਮੈਨੂੰ ਐਂ ਦੱਸ। ਮੈਨੂੰ ਦੱਸਿਆ, ਕਹਿੰਦੇ ਵੀ ਆਪ ਵੀ ਫਿਰਦਾ ਸੀ ਉੱਥੇ, ਤੈਨੂੰ ਰੱਖਿਆ ਨਹੀਂ ਕਿਸੇ ਨੇ। ਲੋਕਾਂ ਨੂੰ ਕਹਿਣਾ ਬਾਹਰ ਨਾ ਜਾਓ, ਤੂੰ ਕੀ ਲੈਣ ਗਿਆ ਸੀ ਉੱਥੇ? ਤੇਰਾ ਤਾਂ ਤੂੰ ਗੱਲ ਐਸੀ ਜਗ੍ਹਾ ਪੰਗਾ ਲਿਆ ਨਾ ਪੁੱਤ, ਹੁਣ ਤੇਰਾ ਭੰਗੜਾ ਪਵਾਉਂਗੇ ਅਸੀਂ। ਸਿਸਟਮ ਕਾਨੂੰਨ ਕੋਈ ਹੈ ਹੀ ਨਹੀਂ ਸਾਰੀ ਜਗ੍ਹਾ, ਤੂੰ ਹੀ ਬਹਿ ਜਾ ਉੱਥੇ ਅਦਾਲਤ ਲਾ ਕੇ, ਉਰੇ ਥਾਣੇ ਕਚਹਿਰੀਆਂ ਸਾਰੇ ਬੰਦ ਕਰਵਾ ਦਿੰਦੇ ਆ। ਇਹਨਾਂ ਬਲੈਕਮੇਲਰਾਂ ਦੇ ਖਿਲਾਫ ਇੱਕ ਨਵਾਂ ਮੋਰਚਾ ਖੋਲ੍ਹਣ ਲੱਗੇ ਆ। ਸਾਡੇ ਪੰਜਾਬ ਦੇ ਜਿੰਨੇ ਵੀ ਕਾਰੋਬਾਰੀ ਭਰਾ ਏ, ਜਿਹਨੂੰ ਵੀ ਕੋਈ ਇਹ ਬਲੈਕਮੇਲਰ ਧਰਨਿਆਂ ਦੀ ਧਮਕੀ ਦੇ ਕੇ ਬਲੈਕਮੇਲ ਕਰਦਾ, ਨਜਾਇਜ਼ ਤੰਗ ਕਰਦਾ, ਜਿਹੜੇ ਵੀ ਜੈਨੂਅਨ ਕਾਰੋਬਾਰੀ ਹੈ, ਉਹਨਾਂ ਨੂੰ ਅਸੀਂ ਪੰਜਾਬ 'ਚ ਬਚਾਉਣਾ, ਅਸੀਂ ਉਹਨਾਂ ਦੇ ਹੱਕ 'ਚ ਖੜੂੰਗੇ। ਜੇ ਇਹ ਧਰਨੇ ਦੀ ਧਮਕੀ ਦੇਣਗੇ, ਅਸੀਂ ਧਰਨੇ ਦਾ ਅਸੀਂ ਆਪ 1000 ਬੰਦਾ ਲਿਜਾ ਕੇ ਇਹਨਾਂ ਦੇ ਵਿਹੜੇ 'ਚ ਬਿਠਾਉਂਗੇ, ਇਹਨਾਂ ਦਾ ਜਲੂਸ ਕੱਢੂੰਗੇ ਅਸੀਂ। ਇਹਨਾਂ ਨੇ ਗੰਦ ਪਾਇਆ ਹੋਇਆ ਪੰਜਾਬ 'ਚ, ਜਿਹਦੇ 'ਚ ਕੋਈ ਨਹੀਂ ਵੀ ਸਮਰੱਥਾ ਹੋਊਗੀ ਕੋਰਟ ਕਚਹਿਰੀ 'ਚ ਜਾਣ ਦੀ, ਅਸੀਂ ਉਹਨਾਂ ਦੇ ਆਪਣੇ ਵੱਲੋਂ ਕੇਸ ਲੜੂੰਗੇ। ਇਹੋ ਜਿਹੇ ਬਲੈਕਮੇਲਰਾਂ ਨੂੰ ਅਸੀਂ ਪੰਜਾਬ 'ਚੋਂ ਭਜਾਉਣਾ, ਕਾਰੋਬਾਰੀ ਬਚਾਉਣਾ। ਲੋਕੋ, ਹਰ ਜਗ੍ਹਾ ਸਰਕਾਰਾਂ ਗਲਤ ਨਹੀਂ ਹੁੰਦੀਆਂ।
ਦੱਸ ਦਈਏ ਕਿ ਟਰੈਵਲ ਏਜੰਟਾਂ ਤੇ ਭਾਨਾ ਸਿੱਧੂ ਵਿਚਾਲੇ ਟਸ਼ਲ ਕਾਫੀ ਸਮੇਂ ਤੋਂ ਚੱਲੀ ਆ ਰਹੀ ਹੈ, ਜਿਸ ਕਾਰਨ ਬੀਤੇ ਦਿਨੀ ਭਾਨਾ ਸਿੱਧੂ ਖਿਲਾਫ ਟਰੈਵਲ ਏਜੰਟਾਂ ਨੇ ਕਈ ਪਰਚੇ ਦਰਜ ਕਰਵਾਏ ਸੀ ਅਤੇ ਇਸੇ ਕਾਰਨ ਭਾਨੇ ਨੂੰ ਕਈ ਦਿਨ ਜੇਲ੍ਹ 'ਚ ਵੀ ਰਹਿਣਾ ਪਿਆ ਸੀ। Bureau report, Central Punjab TV.